ਤਾਂ ਕਹਿੰਦੇ ਨੇ ਖਟ ਕਰਮ ਸਹਿਤ ਰਹਿਤਾ। ਖਟ ਕਰਮ ਹੁੰਦੇ ਨੇ, ਇਹ ਪੰਡਤਾਂ ਵਾਲੇ ਕਰਮ ਹੁੰਦੇ ਨੇ ਖਟ ਕਰਮ। ਖਟ ਦਾ ਮਤਲਬ ਛੇ ਕਰਮ ਹੁੰਦੇ ਨੇ ਪੰਡਤਾਂ ਵਾਲੇ। ਇੱਕ ਹੈ ਵਿੱਦਿਆ ਪੜ੍ਹਨਾ ਤੇ ਵਿੱਦਿਆ ਪੜ੍ਹਾਉਣਾ। ਛੇ ਕੰਮ ਕਿਹੜੇ ਨੇ ਪੰਡਤਾਂ ਦੇ? ਇਹ ਪੁਰਾਤਨ ਸਮੇਂ ਦੀ ਗੱਲ ਹੈ, ਅੱਜ ਦੀ ਨਹੀਂ। ਵਿੱਦਿਆ ਪੜ੍ਹਨਾ ਤੇ ਪੜ੍ਹਾਉਣਾ, ਕਿਉਂਕਿ ਪੁਰਾਤਨ ਸਮੇਂ ਦੇ ਅੰਦਰ ਇਹ ਜਿਹੜੇ ਪੰਡਤ ਹੁੰਦੇ ਸੀ, ਇਹ ਕਹਿੰਦੇ ਸੀ ਵਿੱਦਿਆ ਅਸੀਂ ਹੀ ਪੜ੍ਹ ਸਕਦੇ ਹਾਂ ਤੇ ਅਸੀਂ ਹੀ ਪੜ੍ਹਾ ਸਕਦੇ ਹਾਂ, ਨਾ ਕੋਈ ਦੂਜਾ ਪੜ੍ਹ ਸਕਦਾ ਨਾ ਕੋਈ ਪੜ੍ਹਾ ਸਕਦਾ। ਇਸ ਤਰ੍ਹਾਂ ਇਹਨਾਂ ਨੇ ਛੇ ਕਰਮ ਬਣਾਏ ਹੋਏ ਸੀ। ਤੇ ਦੂਜਾ ਜੱਗ ਕਰਨਾ ਤੇ ਕਰਾਉਣਾ। ਜੱਗ ਜਿਹੜੇ ਜਿਵੇਂ ਆਪਾਂ ਲੰਗਰ ਲਾਉਣੇ, ਲੰਗਰ ਵੀ ਪੰਡਤ ਹੀ ਲਾ ਸਕਦਾ ਸੀ, ਹੋਰ ਦੂਜਾ ਨਹੀਂ ਸੀ ਲਾ ਸਕਦਾ ਕੋਈ। ਜੱਗ ਕਰਨਾ ਤੇ ਕਰਾਉਣਾ ਜਾਂ ਕਿਸੇ ਕੋਲੋਂ ਕਰਾਉਣਾ। ਤੇ ਜਿਹੜੇ ਅਗਲੇ ਦੋ ਕਰਮ ਸਨ, ਉਹ ਸੀ ਦਾਨ ਦੇਣਾ ਤੇ ਦਾਨ ਲੈਣਾ। ਇਹ ਵੀ ਪੰਡਤਾਂ ਦੇ ਕਰਮ ਹੁੰਦੇ ਸੀ। ਇਹੀ ਦਾਨ ਦਿੰਦੇ ਸੀ ਤੇ ਇਹੀ ਲੈਂਦੇ ਸੀ। ਜੇ ਕਿਸੇ ਨੂੰ ਦਾਨ ਦੇਣਾ ਤਾਂ ਵੀ ਪੰਡਤਾਂ ਨੇ ਦੇਣਾ, ਤੇ ਭਾਗਾਂ ਵਾਲੇ ਜੇ ਦਾਨ ਲੈਣਾ ਤਾਂ ਵੀ ਪੰਡਤਾਂ ਨੇ ਲੈਣਾ। ਪੰਡਤਾਂ ਤੋਂ ਬਿਨਾਂ ਕੋਈ ਹੋਰ ਦਾਨ ਲੈ ਵੀ ਨਹੀਂ ਸੀ ਸਕਦਾ ਤੇ ਨਾ ਹੀ ਕਿਸੇ ਨੂੰ ਦਾਨ ਕੋਈ ਦੇ ਸਕਦੇ। ਹੁਣ ਤੇ ਆਪਾਂ ਬਿਲਕੁਲ ਸੁਤੰਤਰ ਆ ਨਾ, ਜਿਹੜਾ ਮਰਜ਼ੀ ਦਾਨ ਕਰੇ, ਜੋ ਮਰਜ਼ੀ ਕਰੇ। ਇਹ ਪੁਰਾਤਨ ਸਮੇਂ ਦੀ ਗੱਲ ਹੈ। ਜੋ ਬਾਬਾ ਨਾਮਦੇਵ ਜੀ ਕਹਿਣਾ ਚਾਹੁੰਦੇ ਨੇ ਕਿ ਇਹ ਜਿਹੜੇ ਛੇ ਕਰਮ ਪੰਡਤਾਂ ਦੇ ਕਰਨ ਵਾਲੇ ਸੀ, ਕਰਦੇ ਸਨ, ਭਾਵੇਂ ਕੋਈ ਇਹ ਛੇ ਕਰਮ ਵੀ ਕਰਦਾ ਹੋਵੇ, ਪਰ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦਾ। ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਸਿਫਤ ਸਲਾਹ ਅਗਰ ਜਿਹੜਾ ਕਰਦਾ ਹੈ, ਛੇ ਕਰਮ ਕਰਨ ਵਾਲਾ ਵੀ ਉਹਦੇ ਬਰਾਬਰ ਨਹੀਂ ਪਹੁੰਚ ਸਕਦਾ। ਜਾਂ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਿਤਾ। ਕਹਿੰਦੇ ਨੇ ਭਾਵੇਂ ਕੋਈ ਪੂਜਾ ਕਰਦਾ ਰਵੇ, ਭਾਵੇਂ ਕੋਈ ਡੰਡੌਤ ਕਰਦਾ ਰਵੇ, ਕਹਿੰਦੇ ਨੇ ਪਰ ਉਹ ਪਰਮ ਗਤੀ ਨੂੰ ਨਹੀਂ ਪ੍ਰਾਪਤ ਹੋ ਸਕਦਾ। ਉਹਨੂੰ ਇਹ ਜੁਗਤੀ ਨਹੀਂ ਮਿਲ ਸਕਦੀ, ਪਰਮਾਤਮਾ ਨੂੰ ਮਿਲਣ ਦੀ ਜੁਗਤੀ ਹਾਸਲ ਨਹੀਂ ਕਰ ਸਕਦਾ। ਭਾਵੇਂ ਕਿ ਉਹ ਇਹ ਪੰਡਤਾਂ ਵਾਲੇ ਜਿਹੜੇ ਹੈ ਛੇ ਕਰਮ ਵੀ ਕਰਦਾ ਰਵੇ, ਬਾਬਾ ਨਾਮਦੇਵ ਜੀ ਕਹਿੰਦੇ ਨੇ, ਪਰ ਉਹ ਪਰਮਾਤਮਾ ਦੇ ਬਰਾਬਰ ਨਹੀਂ ਪਹੁੰਚ ਸਕਦਾ।